ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅਮਨਦੀਪ ਕੌਰ ਬਠਿੰਡੇ ਵਾਲੀ ਥਾਰ ਵਾਲੀ ਕੁੜੀ ਫੜੀ ਗਈ ਹੈ, ਤਾਂ ਉਸ ਦੇ ਉੱਤੇ ਅੱਜ ਪੀਲਾ ਪੰਜਾ ਕਿਵੇਂ ਚੱਲਦਾ ਭਗਵੰਤ ਮਾਨ ਦਾ, ਔਰ ਦੂਜੇ ਪਾਸੇ ਕਿੰਨੇ ਨਜਾਇਜ਼ ਸੰਬੰਧ ਸੀ, ਕਿੰਨਾ ਕਿੰਨਾ ਮੁਲਾਜ਼ਮਾਂ ਦੇ ਨਾਲ ਸੀ, ਔਰ ਕਿਹੜੀ ਅਪਡੇਟ ਅੱਜ ਸਾਹਮਣੇ ਨਿਕਲ ਕੇ ਆ ਗਈ ਹੈ ਜਿਹੜੀ ਰੂਹ ਨੂੰ ਵੀ ਹਿਲਾ ਦੇਣ ਵਾਲੀ ਹੈ। ਅਕਸਰ ਤੁਸੀਂ ਵੇਖੀ ਹੋਣੀ ਹੈ ਜਿਹੜੀ ਇੱਕ ਖਬਰ ਨਿਕਲ ਕੇ ਆਉਂਦੀ ਹੈ, ਇਹ ਖਬਰ ਤਾਂ ਇਹ ਨਿਕਲ ਕੇ ਆਉਂਦੀ ਹੈ ਅੱਜ ਦੀ ਡੇਟ ਦੇ ਵਿੱਚ ਕਿ ਜਿਹੜੀ ਉਹਦੀ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ, ਉਸ ਦੇ ਦੌਰਾਨ ਜਿਹੜਾ ਬੰਦਾ ਉਹਨੇ ਸਾਂਭਿਆ ਹੋਇਆ ਸੀ ਉਹਦੀ ਘਰਵਾਲੀ ਦੇ ਨਾਲ ਗੁੱਥਮ ਗੁੱਥੀ ਹੋਏ ਨੇ ਔਰ ਆਪਸ ਵਿੱਚ ਯਾਨੀ ਉਹਦੀ ਘਰਵਾਲੀ ਤੇ ਉਹਦੇ ਘਰਵਾਲਾ ਆਪਸ ਵਿੱਚ ਭਿੜ ਗਏ ਨੇ, ਉਸ ਕੁੜੀ ਦੇ ਥੱਪੜ ਤੱਕ ਮਾਰ ਦਿੱਤੇ ਗਏ ਨੇ। ਪਰ ਜਿਹੜੀ ਖਬਰ ਤੁਸੀਂ ਅੱਜ ਵੇਖਣ ਜਾ ਰਹੇ ਹੋ, ਇਹ ਥਾਰ ਵਾਲੀ ਕੁੜੀ ਦੇ ਕਿੰਨਾ ਲੋਕਾਂ ਨੇ ਯਾਨੀ ਕਿੰਨੇ ਪੁਲਿਸ ਮੁਲਾਜ਼ਮਾਂ ਦੇ ਘਰ ਪੱਟ ਦਿੱਤੇ ਨੇ ਔਰ ਕਿੰਨਾ ਕਿੰਨਾ ਦੇ ਨਾਲ ਨਜਾਇਜ਼ ਸੰਬੰਧ ਦੱਸੇ ਜਾ ਰਹੇ ਨੇ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਇੱਕ ਵੀਡੀਓ ਦੇ ਜ਼ਰੀਏ। ਪਰ ਪੰਜਾਬ ਦੀ ਬਦਕਿਸਮਤੀ ਵੇਖੋ, ਜਿਨ੍ਹਾਂ ਲੋਕਾਂ ਤੇ ਸਾਡੀ ਆਮ ਪਬਲਿਕ ਜਾਂ ਫਿਰ ਸਰਕਾਰ ਦਾਅਵੇ ਕਰਦੀ ਹੈ ਕਿ ਭਾਈ ਚਿੱਟਾ ਰੋਕਣਾ ਹੈ ਪੰਜਾਬ ਦੇ ਵਿੱਚੋਂ, ਕਿ ਉਸ ਚਿੱਟੇ ਨੂੰ ਰੋਕਣ ਵਾਲੀ ਸਰਕਾਰ ਅੱਜ ਤੁਹਾਡੇ ਸਾਹਮਣੇ ਧਰਾਂਗੇ ਕਿਵੇਂ ਪੇਸ਼ ਆਈ ਹੈ ਔਰ ਕਿਵੇਂ ਭਗਵੰਤ ਮਾਨ ਦਾ ਉਹਦੇ ਉੱਤੇ ਪੰਜਾ ਚੱਲਦਾ ਹੈ। ਅਕਸਰ ਪੰਜਾਬ ਦੇ ਲੋਕ ਇਹੀ ਕਹਿ ਰਹੇ ਸੀ, ਕੋਸ ਰਹੇ ਸੀ ਸੀਐਮ ਮਾਨ ਨੂੰ ਕਿ ਭਾਈ ਇਹਦੇ ਉੱਤੇ ਪੰਜਾ ਚੱਲਣਾ ਚਾਹੀਦਾ, ਤੁਹਾਡਾ ਬੁਲਡੋਜ਼ਰ ਚੱਲਣਾ ਚਾਹੀਦਾ। ਤਾਂ ਹੁਣ ਭਗਵੰਤ ਮਾਨ ਦਾ ਬੁਲਡੋਜ਼ਰ ਕਿਵੇਂ ਚੱਲਦਾ ਹੈ, ਪੂਰੀ ਖਬਰ ਤੁਹਾਡੇ ਸਾਹਮਣੇ ਤਾਂ ਧਰਨੀ ਹੈ। ਉਸ ਤੋਂ ਡਰਾ ਦੇਣ ਵਾਲੀ ਖਬਰ ਤਾਂ ਇਹ ਆ ਜਾਂਦੀ ਹੈ ਵੀ ਕਿੰਨੇ ਲੋਕਾਂ ਦੇ ਹੋਰ ਘਰ ਪੱਟ ਚੁੱਕੀ ਹੈ ਅਮਨਦੀਪ ਕੌਰ, ਜਿਹਨੂੰ ਕਿਹਾ ਜਾ ਰਿਹਾ ਕਈ ਕਰੋੜ ਦਾ ਚਿੱਟਾ ਵੇਚ ਕੇ ਬਹੁਤ ਸਾਰੇ ਮਹਿੰਗੇ ਮਹਿੰਗੇ ਪ੍ਰੋਡਕਟ, ਬਹੁਤ ਸਾਰੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਕਾਰਾਂ, ਕੋਠੀਆਂ, ਬੰਗਲੇ, ਪਲਾਟ ਤੱਕ ਦੱਸੇ ਜਾ ਰਹੇ ਆ ਬਠਿੰਡੇ ਦੇ ਵਿੱਚ। ਔਰ ਪੂਰਾ ਖੁਲਾਸਾ ਤੁਹਾਡੇ ਅੱਜ ਸਾਹਮਣੇ ਧਰਦੇ ਆ ਕਿ ਅਕਸਰ ਅੱਜ ਹੋਇਆ ਕੀ ਹੈ। ਪੰਜਾਬ ਦੇ ਵਿੱਚ ਤਰਥੱਲੀ ਮਚ ਚੁੱਕੀ ਹੈ ਉਹਦੇ ਘਰ ਨੂੰ ਲੈ ਕੇ, ਔਰ ਦੂਜੇ ਪਾਸੇ ਕਿੰਨਾ ਕਿੰਨਾ ਮੁਲਾਜ਼ਮਾਂ ਦੇ ਨਾਲ ਉਹਦੇ ਨਜਾਇਜ਼ ਸੰਬੰਧ ਨੇ, ਔਰ ਜਿਹੜੀ ਲੇਡੀ ਕਾਂਸਟੇਬਲ ਨੇ ਪੇਸ਼ੀ ਦੇ ਦੌਰਾਨ ਅੱਜ ਉਸ ਦੀ ਵਜ੍ਹਾ ਦੇ ਨਾਲ ਉਹਦੀ ਘਰਵਾਲੀ ਕੁੱਟੀ ਗਈ ਹੈ, ਜਿਹੜਾ ਮੁੰਡਾ ਉਸ ਦੇ ਨਾਲ ਰਹਿੰਦਾ ਹੈ। ਦਰਅਸਲ ਉਹਨੇ ਆਪਣੀ ਘਰਵਾਲੀ ਨੂੰ ਘਰਵਾਲੀ ਮੰਨਣ ਤੋਂ ਵੀ ਇਨਕਾਰ ਕਰ ਦਿੱਤਾ ਹੈ। ਦੇਖੋ ਪੰਜਾਬ ਦੀ ਨੌਜਵਾਨੀ ਤੇ ਇਹੋ ਜਿਹੀਆਂ ਜਿਹੜੀਆਂ ਔਰਤਾਂ ਨੇ ਜਿਹੜੀਆਂ ਨਜਾਇਜ਼ ਸੰਬੰਧ ਬਣਾ ਕੇ ਲੋਕਾਂ ਦੇ ਘਰ ਪੜਦੀਆਂ ਨੇ, ਉਹ ਕਿਸ ਕਦਰ ਤੇ ਗਿਰ ਜਾਂਦੀਆਂ ਨੇ। ਸੁਣੋ ਜਰਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਸੀਐਮ ਮਾਨ ਦੀ ਹੈ। ਸੁਣੋ।
ਕਿੱਥੇ ਜਾਵਾਂ ਮੈਂ?
ਮਾਰਿਆ ਤੁਹਾਡੇ ਇੱਥੇ?
ਬਲਵਿੰਦਰ ਸਿੰਘ ਨੇ ਥੱਪੜ ਮਾਰਿਆ, ਸਾਰੇ ਮੀਡੀਆ ਵੀ ਖੜਾ ਸੀ, ਸਾਰੇ ਲੋਕ ਖੜੇ ਸੀ, ਮੇਰੇ ਹੱਥ ਨਾਲ ਤੇ ਥੱਪੜ ਮਾਰਿਆ, ਰਾਤ ਦੇ ਨਿਸ਼ਾਨ ਪਾਇਆ ਮੇਰੇ।
ਇੱਥੇ ਤੇ ਮੂੰਹ ਵਲੇਟ ਕੇ ਆਇਆ ਸੀਗਾ ਬਰਾਬਰ ਦਾ। ਤੁਹਾਡਾ ਕੀ ਲੱਗਦਾ? ਮੇਰਾ ਘਰ ਵਾਲਾ, ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰੇ ਨਾਲ ਵਿਆਹ ਹੋਇਆ ਸੀ, ਦੋ ਹਜ਼ਾਰ ਬਾਈ ਦਾ ਐਕਸ ਮੁਲਾਜ਼ਮ ਦੇ ਨਾਲ ਹੋਈ ਜਾਂਦਾ।
ਆਈ ਹੋਈ ਆ ਆਪਣੇ ਤੇ?
ਮੈਂ ਆਈ ਸੀ ਮੇਰੇ ਵਕੀਲ ਦੇ ਕੋਲ। ਉਹ ਇੱਥੇ ਕੀ ਲੈਣ ਆਇਆ ਸੀ? ਉਹ ਮੈਂ ਲੈਣਾ ਦੇਣਾ ਨਹੀਂ ਸੀ, ਕੀ ਲੈਣ ਆਇਆ ਸੀ? ਮੇਰੇ ਤਾਂ ਕੋਰਟ ਦੇ ਵਿੱਚ ਕੇਸ ਚੱਲਦੇ ਆ ਖਰਚੇ ਦੇ। ਮੇਰੇ ਵਕੀਲ ਨੇ ਕਿਹਾ ਸੀਗਾ ਰਸੀਦਾਂ ਲੈ ਕੇ ਆਇਆ ਜਾਂ ਜਿਹੜੇ ਜਿਹੜੇ ਤੁਸੀਂ ਫੀਸਾਂ ਭਰੀਆਂ ਨੇ। ਮੈਂ ਤਾਂ ਉਹ ਦੇਣਾ ਹੀ ਸੀ, ਮੇਰੇ ਪਰਸ ਵਿੱਚ ਚੈੱਕ ਕਰ ਲਓ। ਇਹ ਕੀ ਲੈਣ ਆਇਆ ਸੀਗਾ ਇੱਥੇ? ਇਹਨਾਂ ਕੀ ਲੈਣਾ ਦੇਣਾ ਸੀਗਾ? ਇਹ ਕਹਿੰਦੇ ਸੀ ਅਮਨਦੀਪ ਨਾਲ ਕੋਈ ਰਿਸ਼ਤਾ ਨਹੀਂਗਾ। ਸਾਰੇ ਜਾਣੇ ਇਹ ਗੱਲ ਕਹਿੰਦੇ ਸੀ ਕਿ ਅਮਨਦੀਪ ਨਾਲ ਕੋਈ ਰਿਸ਼ਤਾ ਨਹੀਂ ਸੀ। ਅੱਜ ਇੱਥੇ ਕੀ ਕਰਨ ਆਇਆ ਸੀ ਬਲਵਿੰਦਰ ਸਿੰਘ? ਆਹ ਦੋ ਕੁੜੀਆਂ ਨੂੰ ਪੈਦਾ ਕਰਕੇ ਮੇਰੇ ਪੱਲੇ ਛੱਡ ਕੇ ਗਿਆ ਗਾ। ਮੈਨੂੰ ਲੈ ਕੇ ਕਿੱਥੇ ਫਿਰਾਂ? ਮੈਨੂੰ ਕਿਸੇ ਨੇ ਇਨਸਾਫ ਨਹੀਂ ਦਿੱਤਾ ਗਾ।
ਹੁਣ ਪਹਿਲਾਂ ਤਾਂ ਅਮਨਦੀਪ ਕੌਰ ਜਿਹੜੀ ਕਾਂਸਟੇਬਲ ਫੜੀ ਗਈ ਹੈ, ਪਹਿਲਾਂ ਤਾਂ ਉਹਦੇ ਨਜਾਇਜ਼ ਸੰਬੰਧ ਸੁਣ ਲਓ ਕਿਹਦੇ ਕਿਹਦੇ ਨਾਲ। ਪਹਿਲਾ ਨਜਾਇਜ਼ ਸੰਬੰਧ ਆਹ ਕੁੜੀ ਦੇ ਘਰ ਵਾਲੇ ਦੇ ਨਾਲ, ਜਿਹੜੀ ਕਹਿ ਰਹੀ ਆ ਕਿ ਮੇਰੀਆਂ ਛੋਟੀਆਂ ਛੋਟੀਆਂ ਦੋ ਕੁੜੀਆਂ ਨੇ ਜਾਂ ਤਿੰਨ ਨੇ, ਮੈਂ ਉਹਨਾਂ ਨੂੰ ਲੈ ਕੇ ਕਿੱਥੇ ਜਾਵਾਂ? ਹਾਈ ਕੋਰਟ ਦੇ ਵਿੱਚ ਜਾਂ ਕਿਸੇ ਵੀ ਕੋਰਟ ਦੇ ਵਿੱਚ ਉਹਦੀ ਅੱਜ ਪੇਸ਼ੀ ਹੋਈ ਹੈ। ਉਹ ਕਹਿੰਦੀ ਜਦੋਂ ਕੋਰਟ ਦੇ ਵਿੱਚ ਉਹਦੀ ਪੇਸ਼ੀ ਹੋਈ ਹੈ ਤਾਂ ਉਹ ਬੰਦਾ ਮੇਰੇ ਘਰ ਵਾਲਾ ਉਹਦੇ ਨਾਲ ਕੀ ਲੈਣ ਆਇਆ ਸੀ? ਅਮਨਦੀਪ ਕੌਰ ਦੀ ਅੱਜ ਪੇਸ਼ੀ ਹੋਈ ਹੈ ਕੋਰਟ ਦੇ ਅੰਦਰ, ਤਾਂ ਉਸ ਆਪਦੀ ਘਰ ਵਾਲੀ ਦੇ ਉਸ ਦੇ ਪਿੱਛੇ ਲੱਗ ਕੇ ਥੱਪੜ ਮਾਰ ਦਿੱਤੇ ਗਏ ਨੇ। ਦੇਖੋ ਕਿਸ ਕਦਰ ਯਾਨੀ ਨਜਾਇਜ਼ ਸੰਬੰਧ ਪਹਿਲਾਂ ਉਸ ਬੰਦੇ ਨਾਲ ਬਣੇ। ਉਸ ਤੋਂ ਬਾਅਦ ਆਜੋ ਪੰਜਾਬ ਦੇ ਵਿੱਚ, ਮੈਂ ਸਵੇਰ ਇੱਕ ਵੀਡੀਓ ਪਾ ਚੁੱਕਿਆ ਜਿਹੜੀ ਬਹੁਤ ਸਾਰੇ ਲੋਕਾਂ ਨੇ ਦੇਖ ਵੀ ਲਈ ਆ, ਉਹਨੂੰ ਬਹੁਤ ਸਾਰੇ ਲੋਕਾਂ ਨੇ ਫੋਲੋ ਕੀਤਾ ਗੱਲ ਨੂੰ, ਉਹਦੇ ਹੱਕ ਦੇ ਵਿੱਚ ਕਮੈਂਟ ਵੀ ਕੀਤੇ ਨੇ ਕਿ ਭਾਈ ਇਹ ਗੱਲ ਬਿਲਕੁਲ ਸਹੀ ਹੈ। ਪੰਜਾਬ ਦੇ ਵਿੱਚ ਐਸਐਸਪੀ ਦੇ ਰੈਂਕ ਦੇ, ਡੀਐਸਪੀ ਦੇ ਰੈਂਕ ਦੇ ਮੁਲਾਜ਼ਮਾਂ ਦੇ ਨਾਲ, ਕਈ ਸਾਰੇ ਮੁਲਾਜ਼ਮਾਂ ਦੇ ਨਾਲ ਉਹਦੇ ਨਜਾਇਜ਼ ਸੰਬੰਧ ਨੇ। ਤਾਂ ਹੁਣ ਤੁਸੀਂ ਦੱਸੋ, ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਇਹ ਕਾਂਸਟੇਬਲ ਪੰਜਾਬ ਦੇ ਅੰਦਰ ਜਿੰਨਾ ਕਰਕੇ ਸਾਡੇ ਪੰਜਾਬ ਦੇ ਮੱਥੇ ਤੇ ਕਲੰਕ ਲੱਗਦਾ ਜਾਂਦਾ। ਅਕਸਰ ਤੁਸੀਂ ਵੇਖਿਆ ਹੋਣਾ ਕਿ ਪੰਜਾਬ ਦੀ ਧਰਤੀ ਨੂੰ ਲੋਕਾਂ ਦੇ ਗੁਰੂਆਂ ਪੀਰਾਂ ਦੀ ਧਰਤੀ ਹੈ, ਪਰ ਉਹਨੂੰ ਅਸੀਂ ਪੇਸ਼ ਕੀ ਕਰ ਰਹੇ ਹਾਂ ਦੁਨੀਆ ਦੇ ਸਾਹਮਣੇ, ਉਹ ਤੁਹਾਡੇ ਸਾਹਮਣੇ ਹੈ। ਔਰ ਹੁਣ ਸੀਐਮ ਮਾਨ ਦਾ ਪੰਜਾ ਕਿਵੇਂ ਚੱਲਦਾ ਇਹ ਵੀ ਸੁਣ ਲਓ ਜਰਾ। ਬਹੁਤ ਸਾਰੀ ਦੁਨੀਆ ਦਾ ਕਹਿਣਾ ਸੀ, ਪੰਜਾਬ ਦੇ ਲੋਕਾਂ ਦਾ ਕਹਿਣਾ ਸੀ ਕਿ ਭਗਵੰਤ ਮਾਨ ਦਾ ਪੰਜਾ ਇਸ ਤੇ ਚੱਲੂਗਾ, ਕਿਉਂਕਿ ਆਮ ਤੌਰ ਤੇ ਦੇਖਿਆ ਜਾ ਰਿਹਾ ਪੰਜਾਬ ਦੇ ਵਿੱਚ ਬਹੁਤ ਵੱਡਾ ਐਕਸ਼ਨ ਹੋ ਚੁੱਕਿਆ ਹੈ ਨਸ਼ੇ ਤਸਕਰਾਂ ਤੇ, ਕਿ ਪੰਜਾਬ ਦਾ ਬੱਚਾ ਬੱਚਾ ਇਹੀ ਸੋਚਦਾ ਕਿ ਇਕੱਲੇ ਨਸ਼ੇ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ। ਜਿਹੜੀ ਇਹ ਕਾਂਸਟੇਬਲ ਫੜੀ ਗਈ ਹੈ ਕਿ ਇਹ ਪੈਸੇ ਵਾਲੀ ਹੈ ਇਸ ਕਰਕੇ ਨਹੀਂ ਇਸ ਤੇ ਪੰਜਾ ਚੱਲਿਆ, ਜਾਂ ਫਿਰ ਇਹ ਬਹੁਤ ਵੱਡੇ ਲੋਕਾਂ ਦੇ ਨਾਲ ਇਹਦੇ ਸੰਬੰਧ ਨੇ, ਜਿਵੇਂ ਦੱਸਿਆ ਜਾ ਰਿਹਾ ਐਸਐਸਪੀ ਤੱਕ, ਡੀਐਸਪੀ ਤੱਕ ਇਹਦੇ ਨਜਾਇਜ਼ ਸੰਬੰਧ ਦੱਸੇ ਜਾ ਰਹੇ ਆ, ਕਿ ਇਸ ਕਰਕੇ ਉਹ ਆਪਦੀ ਪਾਵਰ ਨੂੰ ਇਸਤੇਮਾਲ ਕਰ ਗਈ ਹੈ ਜਾਂ ਕਰ ਰਹੀ ਹੈ, ਇਸ ਕਰਕੇ ਨਹੀਂ ਚੱਲਦਾ। ਪਰ ਹੁਣ ਵੇਖਣ ਵਾਲੀ ਗੱਲ ਤਾਂ ਇਹ ਹੈ ਵੀ ਭਗਵੰਤ ਮਾਨ ਨੂੰ ਪੰਜਾਬ ਦੇ ਲੋਕ ਕੋਸ ਰਹੇ ਨੇ।
ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸੀਐਮ ਮਾਨ ਉਸ ਤੇ ਐਕਸ਼ਨ ਕਰਨਗੇ ਜਾਂ ਨਹੀਂ, ਇਹ ਗੱਲ ਤਾਂ ਹੁਣ ਭਗਵੰਤ ਮਾਨ ਤੇ ਹੀ ਰਹਿ ਗਈ ਹੈ। ਕਿਉਂਕਿ ਜੇਕਰ ਭਗਵੰਤ ਮਾਨ ਇਹੋ ਜਿਹੇ ਮੁਲਾਜ਼ਮਾਂ ਨੂੰ ਨਹੀਂ ਬਖਸ਼ਦੇ ਤਾਂ ਫੇਰ ਪੰਜਾਬ ਦੀ ਜਨਤਾ ਸਮਝੂਗੀ ਕਿ ਇਹ ਜਿਹੜਾ ਕਰਮ ਹੈ ਇਹ ਬਰਾਬਰ ਹੋ ਰਿਹਾ। ਇਹ ਇਕੱਲੇ ਗਰੀਬਾਂ ਦੇ ਜਾਂ ਵਿੱਚ ਕਿਹਾ ਜਾ ਰਿਹਾ ਵੀ ਛੱਪਰੇ ਢਾਹ ਰਹੀ ਹੈ ਸਰਕਾਰ। ਪੰਜਾਬ ਦੀ ਪੁਲਿਸ ਤਾਂ ਵੇਖੋ ਬੰਨੀ ਹੋਈ ਹੈ ਸਰਕਾਰ ਦੀ, ਪੁਲਿਸ ਦਾ ਕਸੂਰ ਹੈ ਨਹੀਂ ਇੱਥੇ, ਕਿਉਂਕਿ ਜਿੰਨੇ ਆਰਡਰ ਮਿਲਦੇ ਨੇ ਉਹਨਾਂ ਨੂੰ ਤਾਂ ਤਫਤੀਸ਼ ਕਰਨੀ ਪੈਂਦੀ ਹੈ। ਪਰ ਪੰਜਾਬ ਦੀ ਪੁਲਿਸ ਦੇ ਨਾਲ ਨਾਲ ਸਰਕਾਰ ਤੇ ਬਹੁਤ ਵੱਡੇ ਸਵਾਲ ਉੱਠ ਖੜਦੇ ਆ, ਪ੍ਰਸ਼ਾਸਨ ਤੇ ਵੀ ਉੱਠ ਖੜਦੇ ਨੇ, ਜਿਹਦਾ ਕਿ ਕਸੂਰ ਹੈ ਨਹੀਂ, ਕਸੂਰ ਸਾਰਾ ਸਰਕਾਰ ਦਾ। ਮੁਲਾਜ਼ਮ ਹੁਕਮ ਦੇ ਬੰਨੇ ਹੁੰਦੇ ਨੇ, ਪਰ ਹੁਣ ਕੀ ਉਸ ਮੁਲਾਜ਼ਮ ਤੇ ਪੰਜਾ ਚੱਲੂਗਾ ਜਿਹੜੀ ਅੱਜ ਕਾਂਸਟੇਬਲ ਇਹਨਾਂ ਦੀ ਅਮਨਦੀਪ ਕੌਰ ਫੜੀ ਗਈ ਹੈ ਚਿੱਟੇ ਦੇ ਨਾਲ? ਬਹੁਤ ਸਾਰੇ ਘਰ ਪੱਟਣ ਦੀ ਤਿਆਰੀ ਦੇ ਵਿੱਚ ਹੈ, ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਘਰ ਪੱਟ ਚੁੱਕੀ ਹੈ ਇਹ। ਹਾਲਾਂਕਿ ਮੀਡੀਆ ਦੇ ਵਿੱਚ ਅੱਗ ਦੀ ਤਰ੍ਹਾਂ ਪੂਰਾ ਦਿਨ ਭਰ ਅੱਜ ਅੱਜ ਕੱਲ੍ਹ ਦੇ ਵਿੱਚ ਟ੍ਰੈਂਡਿੰਗ ਟੌਪਿਕ ਬਣਿਆ ਹੋਇਆ। ਅੱਜ ਜਿਹੜੀ ਘਟਨਾ ਵਾਪਰੀ ਹੈ ਹਾਈ ਕੋਰਟ ਦੇ ਵਿੱਚ ਹੈ ਜਾਂ ਕਿਸੇ ਵੀ ਕੋਰਟ ਦੇ ਵਿੱਚ ਹੈ, ਉਹ ਘਰ ਵਾਲੀ ਜਿਹੜੀ ਇਨਸਾਫ ਦੀ ਗੁਹਾਰ ਲਗਾ ਰਹੀ ਹੈ, ਤਾਂ ਮੈਂ ਕਹਿੰਦਾ ਵੀ ਜੱਜ ਸਾਹਿਬ ਨੂੰ ਚਾਹੀਦਾ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ, ਕਿਉਂਕਿ ਕਾਨੂੰਨ ਬਹੁਤ ਸਖਤ ਹੈ। ਜਿਵੇਂ ਪਾਸਟਰ ਬਜਿੰਦਰ ਨੂੰ ਸਜ਼ਾ ਦਿੱਤੀ ਹੈ ਉਮਰ ਕੈਦ ਦੀ, ਤਾਂ ਇਹਨੂੰ ਵੀ ਹੁਣ ਪੂਰੀ ਕੜੀ ਸਜ਼ਾ ਦੇਣੀ ਚਾਹੀਦੀ ਹੈ, ਚਾਹੇ ਉਹ ਮਹਿਲਾ ਗੀ, ਚਾਹੇ ਉਹ ਬੰਦਾ, ਕੋਈ ਵੀ ਹੈ। ਕਿਸੇ ਵੀ ਕੋਰਟ ਦੇ ਵਿੱਚ ਕੇਸ ਹੈ ਤਾਂ ਉਸ ਜੱਜ ਸਾਹਿਬ ਨੂੰ ਪੂਰੀ ਹਦਾਇਤ ਆ ਸਾਡੇ ਪੰਜਾਬ ਵਾਸੀਆਂ ਵੱਲੋਂ ਕਿ ਇਹ ਜਿਹੜੇ ਲੋਕ ਨੇ, ਪੰਜਾਬ ਦੀ ਛਵੀ ਖਰਾਬ ਹੁੰਦੀ ਆ, ਪੰਜਾਬ ਦੇ ਗੁਰੂਆਂ ਪੀਰਾਂ ਦੀ ਧਰਤੀ ਤੇ ਕਲੰਕ ਲੱਗਦਾ, ਇਹਨਾਂ ਲੋਕਾਂ ਦੇ ਨਾਲ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਕਿਉਂਕਿ ਕਈ ਬੱਚਿਆਂ ਦੇ ਪਿਓ ਨੂੰ ਇਸ ਜਨਾਨੀ ਨੇ ਜਾਨੀ ਪੱਟਿਆ, ਉਸ ਤੋਂ ਬਾਅਦ ਕਈ ਅਫਸਰਾਂ ਦੇ ਘਰ ਵੀ ਪੱਟਣ ਜਾ ਰਹੀ ਹੈ। ਅੱਜ ਹੁਣ ਖੁੱਲ ਕੇ ਜਿਹੜੀਆਂ ਗੱਲਾਂ ਸਾਹਮਣੇ ਆਉਣੀਆਂ ਹਲੇ ਬਾਕੀ ਹੈ, ਉਹ ਵੀ ਤੁਹਾਡੇ ਸਾਹਮਣੇ ਧਰਾਂਗੇ, ਕਿਹੜੇ ਕਿਹੜੇ ਮੁਲਾਜ਼ਮਾਂ ਦੇ ਨਾਲ ਇਹਦੇ ਨਜਾਇਜ਼ ਸੰਬੰਧ ਸੀ। ਤਾਂ ਠੀਕ ਆ ਪੰਜਾਬ ਵਾਲਿਓ, ਮਿਲਦੇ ਆ ਅਗਲੇ ਟੌਪਿਕ ਤੇ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।